ਹੋ ਜਾਣਗੇ ਜੀ।
ਆ ਢਿੱਲੋਂ ਸਾਹਿਬ, ਅਗਲੀ ਜਿਹੜੀ ਖਬਰ ਆ ਉਹ ਵੀ ਬੜੀ ਇੰਪੋਰਟੈਂਟ ਆ ਜੀ। ਅ, ਇਜ਼ਰਾਈਲ ਤੇ ਇਰਾਨ ਦੀ ਜਿਹੜੀ ਲੜਾਈ ਆ, ਉਹਦੇ ਚ ਅਮਰੀਕਾ ਵੀ ਕੁੱਦ ਪਿਆ। ਹੁਣ UNO ਨੇ ਦੇ ਸਕੱਤਰ ਜਨਰਲ ਵੱਲੋਂ ਇਰਾਨ ਤੇ ਇਜ਼ਰਾਈਲ ਨੂੰ ਜੰਗ ਰੋਕਣ ਦੀ ਜਿਹੜੀ ਅਪੀਲ ਕੀਤੀ ਆ, ਤੇ ਨਾਲ ਇਹ ਵੀ ਖਬਰਾਂ ਆ ਰਹੀਆਂ ਢਿੱਲੋਂ ਸਾਹਿਬ ਅੱਜ ਵੀ ਟਰੰਪ ਨੇ ਜਿਹੜਾ ਇਜ਼ਰਾਈਲ ਤੇ ਜਿਹੜਾ ਇਰਾਨ ਦਾ ਜੰਗ ਆ ਉਹ ਰੁਕਵਾ ਦਿੱਤਾ, ਤੇ ਨਾਲ ਇਹ ਵੀ ਖਬਰ ਆਈ ਹੈ ਵੀ ਇਰਾਨ ਨੇ ਜਿਹੜੀ ਕਤਰ ਦੇ ਵਿੱਚ ਇਹਨਾਂ ਦਾ ਅਮਰੀਕਾ ਦਾ ਬੇਸ ਆ, ਉਹਦੇ ਉੱਤੇ ਸ਼ਾਇਦ ਛੇ ਮਿਜ਼ਾਈਲਾਂ ਸੁੱਟੀਆਂ। ਜੀ ਢਿੱਲੋਂ ਸਾਹਿਬ।
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਕਿ UNO ਦੇ ਸੈਕਟਰੀ ਜਨਰਲ ਜਿਹੜੇ ਹੈਗੇ ਆ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਇਹ ਜੰਗ ਤੁਰੰਤ ਰੁਕਣੀ ਚਾਹੀਦੀ ਹੈ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਹੈ।
ਜੀ।
ਔਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਟਰੰਪ ਦਾ ਇਹ ਟਵੀਟ ਆ ਗਿਆ, ਟਰੰਪ ਨੇ ਕਹਿ ਦਿੱਤਾ ਕਿ ਦੋਨੇ ਧਿਰਾਂ ਰਾਜੀ ਹੋ ਗਈਆਂ, ਬਾਰਾਂ ਘੰਟਿਆਂ ਦੇ ਲਈ ਪਹਿਲਾਂ ਜੰਗਬੰਦੀ ਹੋਊਗੀ ਤੇ ਉਸ ਤੋਂ ਬਾਅਦ ਫਿਰ ਇਹ ਜੰਗਬੰਦੀ ਰਹੂਗੀ ਰਹੂਗੀ।
ਹੂੰ ਜੀ।
ਨਾਲ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਪਹਿਲਾਂ ਜੰਗਬੰਦੀ ਜਿਹੜੀ ਹੈ ਉਹ ਈਰਾਨ ਵਾਲੇ ਪਾਸੇ ਤੋਂ ਹੋਊਗੀ। ਹੋ ਸਕਦਾ ਕੋਈ ਗੱਲਬਾਤ ਅੰਦਰ ਹੋ ਗਈ ਹੋਵੇ, ਪਰ ਈਰਾਨ ਦਾ ਕਹਿਣਾ ਸੀ ਕਿ ਅਸੀਂ ਤਾਂ ਹਮਲਾ ਹੀ ਨਹੀਂ ਕੀਤਾ, ਹਮਲਾ ਤਾਂ ਸਾਡੇ ਤੇ ਇਸਰਾਈਲ ਨੇ ਕੀਤਾ ਸੀ, ਇਸ ਕਰਕੇ ਇਸਰਾਈਲ ਜਿਹੜਾ ਹੈਗਾ ਇੱਕ ਤਰਫਾ ਜੰਗਬੰਦੀ ਦਾ ਐਲਾਨ ਕਰੇ, ਫਿਰ ਅਸੀਂ ਗੱਲ ਕੋਈ ਕਰਨ ਨੂੰ ਤਿਆਰ ਹੋਵਾਂਗੇ।
ਜੀ। ਹੂੰ ਹੂੰ ਜੀ।
ਅੰਦਰ ਖਾਤੇ ਕੀ ਗੱਲ ਹੋਈ ਹੈ ਇਹਦੀ ਕੋਈ ਜਾਣਕਾਰੀ ਨਹੀਂ। ਲੇਕਿਨ ਚੰਦੀ ਸਾਹਿਬ, ਇੱਕ ਗੱਲ ਮੰਨਣੀ ਪੈਣੀ ਹੈ ਕਿ ਈਰਾਨ ਦੇ ਲੋਕ ਜਿਹੜੇ ਆ ਬੜੇ ਬਹਾਦਰ ਹੈ, ਤੇ ਜਿਹੜਾ ਉਹਨਾਂ ਦਾ ਸੁਪਰੀਮ ਲੀਡਰ ਹੈ, ਜਿਹਨੂੰ ਆਪਾਂ ਸੁਪਰੀਮ ਕਮਾਂਡਰ ਵੀ ਕਹਿ ਸਕਦੇ ਹਾਂ, ਸੁਪਰੀਮ ਲੀਡਰ ਹੈ ਖਮੇਨੀ ਸਾਹਿਬ, ਉਹ ਬੜੀ ਮਤਲਬ ਜਿਹੜੀ ਜਿਹਨੂੰ ਆਪਾਂ ਕਹਿ ਦਈਏ ਬਹੁਤ ਜਿਹੜੀ ਹੈ, ਮੈਂ ਸਮਝੂਗਾ ਕਿ ਸਾਡੀ ਇਸ ਸਦੀ ਦੀ ਇਤਿਹਾਸ ਦੀ ਸਭ ਤੋਂ ਵੱਡੀ ਸ਼ਖਸੀਅਤ ਹੈ।
ਜੀ।
ਕਿਉਂਕਿ ਅਮਰੀਕਾ ਦੀ ਤੇ ਜਿਹੜੀ ਜਿਹੜੀ ਅਮਰੀਕਾ ਨਾਟੋ ਨਾਲ ਸੰਬੰਧਿਤ ਹੈ, ਜਦੋਂ ਸੋਵੀਅਤ ਯੂਨੀਅਨ ਹੁੰਦਾ ਸੀ, ਯੂ ਐਸ ਐਸ ਆਰ ਹੁੰਦਾ ਸੀ, ਉਦੋਂ ਜਿਹੜਾ ਇੱਕ ਸੋਸ਼ਲਿਸਟ ਕੈਂਪ ਹੁੰਦਾ ਸੀ ਤੇ ਇੱਕ ਇੰਪੀਰੀਅਲਿਸਟ ਕੈਂਪ ਹੁੰਦਾ ਸੀ।
ਹੂੰ ਹੂੰ ਜੀ।
ਸੋਸ਼ਲਿਸਟ ਕੈਂਪ ਦਾ ਲੀਡਰ ਸੋਵੀਅਤ ਯੂਨੀਅਨ ਹੁੰਦਾ ਸੀ, ਰੂਸ ਹੁੰਦਾ ਸੀ, ਜਿਹਨੂੰ ਅੱਜ ਦਾ ਰੂਸ ਕਹਿ ਦਿੰਦੇ ਹਾਂ।
ਹੂੰ ਹੂੰ
ਇਧਰਲੇ ਪਾਸੇ ਨਾਟੋ ਦਾ ਲੀਡਰ ਜਿਹੜਾ ਉਹ ਹੁੰਦਾ ਸੀਗਾ ਅਮਰੀਕਾ।
ਹੂੰ ਹੂੰ
ਤਾਂ ਇਹਨਾਂ ਦੀ ਆਪਸ ਵਿੱਚ ਕਸ਼ਮਕਸ਼ ਚੱਲਦੀ ਰਹਿੰਦੀ ਸੀਗੀ। ਉਹ ਕਸ਼ਮਕਸ਼ ਦੇ ਚੱਲਦੇ ਕਈ ਵਾਰੀ ਇਹ ਗੱਲ ਚੱਲਦੀ ਸੀਗੀ ਕਿ ਜੀ ਕਿਸੇ ਵੇਲੇ ਵੀ ਜੰਗ ਹੋ ਸਕਦੀ ਹੈ। ਲੈਨਿਨ ਤੋਂ ਬਾਅਦ ਸਟਾਲਿਨ ਆ ਗਿਆ ਸੀ। ਸਟਾਲਿਨ ਨੂੰ ਬਹੁਤ ਲੀਡਰ ਸਮਝਿਆ ਜਾਂਦਾ ਸੀ ਔਰ ਸਟਾਲਿਨ ਨੇ ਕਈ ਵਾਰੀ ਕੋਸ਼ਿਸ਼ ਕੀਤੀ ਸੀ, ਲੇਕਿਨ ਠੰਡੀ ਜੰਗ ਤਾਂ ਚੱਲਦੀ ਰਹੀ, ਕਦੇ ਵੀ ਕਿਸੇ ਦੀ ਇਹ ਜ਼ਰੂਰਤ ਨਹੀਂ ਪਈ ਕਿ ਅਮਰੀਕਾ ਵਾਲੇ ਪਾਸੇ ਇੱਕ ਗੋਲੀ ਚਲਾ ਦੇਵੇ।
ਹੂੰ ਹੂੰ ਜੀ।
ਪਹਿਲਾਂ ਪਹਿਲ ਕੀਤੀ ਇਸਰਾਈਲ ਨੇ, ਈਰਾਨ ਦੇ ਉੱਤੇ ਹਮਲਾ ਕੀਤਾ, ਈਰਾਨ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਫਿਰ ਇਸਰਾਈਲ ਦਾ ਜਿਹੜਾ ਨੇਤਨਯਾਹੂ ਹੈ ਉਹਨਾਂ ਦਾ ਲੀਡਰ, ਉਹ ਅਮਰੀਕਾ ਜਾਂਦਾ, ਰਾਤ ਨੂੰ ਟਰੰਪ ਸਾਹਿਬ ਨਾਲ ਗੱਲ ਕਰਦਾ ਹੈ।
ਹੂੰ ਹੂੰ ਜੀ।
ਜਿਹੜੀ ਯਹੂਦੀ ਲਾਬੀ ਹੈ ਬੜੀ ਮਜ਼ਬੂਤ ਹੈ ਅਮਰੀਕਾ ਦੇ ਵਿੱਚ, ਉਹ ਯਹੂਦੀ ਲਾਬੀ ਨੇ ਵੀ ਪ੍ਰੈਸ਼ਰ ਬਿਲਡ ਕੀਤਾ ਕਿ ਜੀ ਤੁਸੀਂ ਮਤਲਬ ਇਹਦਾ ਨੇਤਨਯਾਹੂ ਨੂੰ ਮਦਦ ਕਰੋ ਕਰੋ ਕੁਛ ਨਾ ਕੁਛ।
ਜੀ। ਜੀ।
ਹੁਣ ਤੁਹਾਨੂੰ ਚਾਹੀਦਾ ਕਿ ਜਿੱਥੇ ਉਹਨਾਂ ਦੇ ਨਿਊਕਲੀਅਰ ਹਥਿਆਰ ਪਏ ਹੈ, ਉਹਨਾਂ ਹਥਿਆਰਾਂ ਵਾਲੀਆਂ ਥਾਵਾਂ ਦੇ ਉੱਤੇ ਤੁਸੀਂ ਬੰਬਾਰੀ ਕਰੋ ਤੇ ਉਹਨੂੰ ਤਬਾਹ ਕਰੋ। ਅਮਰੀਕਾ ਨੇ ਫਿਰ ਜਿਹੜੇ ਹੈਗੇ ਤਿੰਨ ਜਿਹੜੇ ਉਹਨਾਂ ਦੇ ਕੇਂਦਰ ਚੁਣੇ, ਉੱਥੇ ਬੰਬਾਰੀ ਕੀਤੀ ਵੀ ਹੈ ਔਰ ਅਮਰੀਕਾ ਨੇ ਕਿਹਾ ਕਿ ਜੀ ਅਸੀਂ ਉਹ ਤਬਾਹ ਕਰਤੇ।
ਹੂੰ ਹੂੰ
ਪਹਿਲਾਂ ਉਹਨੇ ਕਿਹਾ ਤਬਾਹ ਕਰਤੇ, ਮੁੜ ਕੇ ਜਦੋਂ ਦੂਜੇ ਪਾਸੇ ਬਿਆਨ ਆ ਗਿਆ
ਜੀ।
ਈਰਾਨ ਵਾਲੇ ਪਾਸਿਓਂ ਕਿ ਸਾਡਾ ਬਹੁਤਾ ਨੁਕਸਾਨ ਨਹੀਂ ਹੋਇਆ, ਜਿੰਨਾ ਹਥਿਆਰਾਂ ਦੀ ਇਹ ਗੱਲ ਕਰਦੇ ਆ ਉਹ ਹਥਿਆਰ ਅਸੀਂ ਪਹਿਲਾਂ ਹੀ ਪਾਸੇ ਕਰਦੇ ਸੀ, ਸਾਨੂੰ ਜਾਣਕਾਰੀ ਸੀ ਕਿ ਕੁਝ ਕਰਨਗੇ।
ਜੀ
ਜਾਂ ਜਿਹੜਾ ਉਹ ਇਨਰਿਚਮੈਂਟ, ਜਿਹੜਾ ਉਹ ਮਤਲਬ ਜਿਹੜਾ ਸੋਧਿਆ ਹੋਇਆ ਜਿਹਨੂੰ ਆਪਾਂ ਯੂਰੇਨੀਅਮ ਕਹਿੰਦੇ ਆ, ਜਿਹੜਾ ਪਰਮਾਣੂ ਬੰਬਾਂ ਦੇ ਵਿੱਚ ਇਸਤੇਮਾਲ ਹੁੰਦਾ, ਉਹਨਾਂ ਨੇ ਜਦੋਂ ਕਹਿਤੀ ਫਿਰ ਦੁਬਾਰਾ ਇਸਰਾਈਲ ਨੇ ਉੱਥੇ ਹਮਲੇ ਕੀਤੇ।
ਜੀ ਜੀ ਹੂੰ ਹੂੰ
ਮੰਨ ਲਓ ਜੇ ਪਹਿਲਾਂ ਤਬਾਹ ਹੋ ਗਏ ਸੀ ਤੇ ਫਿਰ ਦੁਬਾਰਾ ਤਬਾਹ ਕਰਨ ਦੀ ਲੋੜ ਕੀ ਲੋੜ ਸੀ?
ਬਿਲਕੁਲ ਜੀ।
ਪਰ ਉਸੇ ਵੇਲੇ ਜਿਹੜਾ ਹੈਗਾ ਖਮੇਨੀ ਦੇ ਜਿਹੜਾ ਸੁਪਰੀਮ ਕਮਾਂਡਰ ਆ, ਸੁਪਰੀਮ ਲੀਡਰ ਆ, ਉਹਨੇ ਕਹਿਤਾ ਸੀ ਕਿ ਅਮਰੀਕਾ ਨੂੰ ਸਬਕ ਸਿਖਾਇਆ ਜਾਊਗਾ।
ਜੀ।
ਔਰ ਚੰਦੀ ਸਾਹਿਬ, ਜਿਹੜੀਆਂ ਵੱਡੀਆਂ ਵੱਡੀਆਂ ਤਾਕਤਾਂ ਅਮਰੀਕਾ ਕੰਨੀ ਅੱਖ ਪੱਟ ਕੇ ਨਹੀਂ ਝਾਕ ਸਕਦੀਆਂ ਸੀ।
ਬਿਲਕੁਲ ਜੀ।
ਤੇ ਇਹ ਫਿਰ ਈਰਾਨ ਦੇ ਲੋਕ ਹੈ, ਈਰਾਨ ਦੇ ਲੋਕਾਂ ਨੇ ਕਤਰ ਦੇ ਵਿੱਚ ਉਹਨਾਂ ਦਾ ਜਿਹੜਾ ਅੱਡਾ ਹੈ, ਹਵਾਈ ਹੈ, ਜਿਹੜਾ ਉਹਨਾਂ ਦੇ ਮਤਲਬ ਫੌਜੀ ਅੱਡਾ ਹੈ, ਉਸ ਫੌਜੀ ਅੱਡੇ ਦੇ ਉੱਤੇ ਹਮਲਾ ਕੀਤਾ।
ਜੀ ਜੀ
ਹੈਰਾਨੀ ਦੀ ਗੱਲ ਗੱਲ ਇਹ ਹੈ ਕਿ ਇਹਨਾਂ ਨੇ ਅਮਰੀਕਾ ਵਾਲਿਆਂ ਨੇ ਚੌਦਾਂ ਬੰਬ ਸੁੱਟੇ ਸੀ ਈਰਾਨ ਦੇ ਵਿੱਚ, ਤੇ ਉਹਨਾਂ ਨੇ ਚੌਦਾਂ ਮਿਜ਼ਾਈਲਾਂ ਹੀ ਗੱਤਾ ਕੀਆਂ, ਮਤਲਬ ਉਹਨੇ ਕਿਹਾ ਬਰਾਬਰ ਹੈ, ਆਹ ਲੈ ਲਓ।
ਜੀ। ਹੂੰ ਹੂੰ ਜੀ। ਹੂੰ ਜੀ ਜੀ
ਉਹ ਤੋਂ ਬਾਅਦ ਤੁਹਾਨੂੰ ਪਤਾ ਫਿਰ ਵੀ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਅਮਰੀਕਾ ਦੇ ਲੋਕਾਂ ਬਾਰੇ ਆਪਾਂ ਇੱਕ ਗੱਲ ਜਾਣਦੇ ਹਾਂ ਕਿ ਉਹਨਾਂ ਦਾ ਆਰਥਿਕ ਨੁਕਸਾਨ ਜਿੰਨਾ ਮਰਜ਼ੀ ਆ ਹੋ ਜੇ, ਉਹ ਬਰਦਾਸ਼ਤ ਕਰ ਲੈਂਦੇ ਹੈ, ਲੇਕਿਨ ਜਦੋਂ ਤਬੂਤ ਆਉਂਦੇ ਨਾ ਚੰਦੀ ਸਾਹਿਬ, ਉਹ ਤਬੂਤ ਨਹੀਂ ਬਰਦਾਸ਼ਤ ਕਰਦੇ।
ਹੂੰ ਹੂੰ ਬਿਲਕੁਲ ਜੀ।
ਉਹ ਚਾਹੇ ਵੀਅਤਨਾਮ ਦੀ ਲੜਾਈ ਹੋਵੇ, ਚਾਹੇ ਅਫਗਾਨਿਸਤਾਨ ਦੀ ਲੜਾਈ ਹੋਵੇ, ਚਾਹੇ ਇਰਾਕ ਦੇ ਵਿੱਚ ਦਖਲਅੰਦਾਜ਼ੀ ਹੋਵੇ, ਆਪਾਂ ਇਹ ਸਾਰੀਆਂ ਚੀਜ਼ਾਂ ਦੇਖੀਆਂ ਵੀ।
ਹੂੰ ਹੂੰ
ਔਰ ਖਮੇਨੀ ਸਾਹਿਬ ਨੇ ਕਹਿਤਾ ਸੀ ਕਿ ਜੇ ਸਾਡੇ ਤੇ ਹਮਲਾ ਕਰੂਗਾ ਅਮਰੀਕਾ ਤਾਂ ਫਿਰ ਪੰਜਾਹ ਹਜ਼ਾਰ ਤਬੂਤਾਂ ਦਾ ਵੀ ਆਰਡਰ ਦੇ ਦੇਵੇ, ਪੰਜਾਹ ਹਜ਼ਾਰ ਤਬੂਤ ਅਸੀਂ ਬੰਦੇ ਜਿਹੜੇ ਹੈਗੇ ਉਹਨਾਂ ਦੇ ਬੰਦਿਆਂ ਨੂੰ ਲਾਸ਼ਾਂ 'ਚ ਤਬਦੀਲ ਕਰ ਦਿਆਂਗੇ ਤੇ ਲਾਸ਼ਾਂ ਤਬੂਤਾਂ 'ਚ ਆਉਣਗੀਆਂ।
ਹੂੰ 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 ਹੂੰ
ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਵੱਡੀਆਂ ਤਾਕਤਾਂ ਇਹਦੇ ਵਿੱਚ ਲੱਗੀਆਂ ਹੋਈਆਂ ਔਰ ਉਹ ਵੱਡੀਆਂ ਤਾਕਤਾਂ ਦੇ ਨਾਲ ਵੀ ਉਹਨਾਂ ਦਾ ਤਾਲਮੇਲ ਪੂਰੀ ਤਰ੍ਹਾਂ ਬਣਿਆ ਹੋਇਆ ਹੈ।
ਜੀ।
ਆਪਣੀ ਖਬਰ ਵੀ ਹੈਗੀ, ਚਲੋ ਆਪਾਂ ਇਸੇ ਖਬਰ ਦੇ ਵਿੱਚ ਹੀ ਕਵਰ ਕਰ ਲੈਂਦੇ ਹਾਂ ਕਿ ਖਮੇਨਾਈ ਨੇ ਆਪਣਾ ਜਿਹੜਾ ਹੈਗਾ ਵਿਦੇਸ਼ ਮੰਤਰੀ ਉਹਨੂੰ ਰੂਸ ਦੇ ਵਿੱਚ ਭੇਜਿਆ ਸੀ।
ਜੀ। ਹੂੰ ਹੂੰ ਜੀ ਜੀ
ਉਹ ਇਹਨਾਂ ਦੀ ਚਿੱਠੀ ਲੈ ਕੇ ਜਾ ਕੇ ਵਲਾਦੀਮਾਰ ਵਲਾਦੀਮੀਰ ਪੁਤਨ ਨੂੰ ਮਿਲਿਆ।
ਬਿਲਕੁਲ ਜੀ।
ਪੁਤਨ ਦੇ ਨਾਲ ਉਹਨੇ ਗੱਲਬਾਤ ਕੀਤੀ ਹੈ। ਪੁਤਨ ਬੋਲਦਾ ਬਹੁਤ ਘੱਟ ਹੈ, ਲੇਕਿਨ ਐਕਸ਼ਨ ਉਹਦਾ ਬਹੁਤ ਜ਼ਿਆਦਾ ਹੁੰਦਾ ਹੈ।
ਜੀ।
ਉਹਨੇ ਜ਼ੁਬਾਨੀ ਕਲਾਮੀ ਕੀ ਕਿਹਾ ਇਹ ਤਾਂ ਆਪਾਂ ਨੂੰ ਕਿਸੇ ਗੱਲ ਦੀ ਜਾਣਕਾਰੀ ਹੈ ਨਹੀਂ, ਪਰ ਜੋ ਇਸ ਵੇਲੇ ਕੈਮਿਸਟਰੀ ਬਣੀ ਹੋਈ ਹੈ ਨਾ ਰੂਸ ਦੀ ਤੇ ਚੀਨ ਦੀ, ਉਹ ਬੜੇ ਮਿਲ ਕੇ ਚੱਲਦੇ ਆ।
ਹੂੰ ਹੂੰ ਜੀ।
ਜਿਹੜੀ ਵੀ ਸਟ੍ਰੈਟਜੀ ਬਣਾਉਂਦੇ ਆ ਉਹ ਮਿਲ ਕੇ ਬਣਾਉਂਦੇ ਆ। ਜਾਣਕਾਰੀ ਇਹ ਵੀ ਮਿਲੀ ਹੈ, ਮੈਂ ਇੱਕ ਥੋੜਾ ਬੜੇ ਸੀਨੀਅਰ ਜਰਨਲਿਸਟ ਨੂੰ ਜਿਹਨੂੰ ਮਿਡਲ ਈਸਟ ਬਾਰੇ ਪੂਰੀ ਜਾਣਕਾਰੀ ਆ, ਉਹਨੂੰ ਮੈਂ ਸੁਣ ਰਿਹਾ ਸੀ ਆਪਣਾ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ।
ਜੀ।
ਉਹ ਇਹ ਗੱਲ ਕਹਿ ਰਿਹਾ ਸੀ ਕਿ ਜਦੋਂ ਉੱਥੇ ਅਮਰੀਕਾ ਦਾ ਅਮਰੀਕਾ ਆਪਣੇ ਰੂਸ ਦੇ ਵਿੱਚ ਇਰਾਕ ਦਾ ਈਰਾਨ ਦਾ ਈਰਾਨ ਦਾ ਰਾਜਦੂਤ ਗਿਆ ਹੈ, ਉਸੇ ਵੇਲੇ ਇੱਕ ਫੌਜੀ ਡੈਲੀਗੇਸ਼ਨ ਚੀਨ ਦਾ ਵੀ ਉੱਥੇ ਪਹੁੰਚਿਆ ਹੋਇਆ ਸੀ।
ਹੂੰ ਹੂੰ ਜੀ। ਹੂੰ ਹੂੰ
ਸੋ ਹੋ ਸਕਦਾ ਵੀ ਚੀਨ ਦੇ ਨਾਲ ਵੀ ਉਹਨਾਂ ਦੀ ਕੋਈ ਗੱਲਬਾਤ ਹੋਈ ਹੋਵੇ, ਕਿਉਂਕਿ ਇੱਥੋਂ ਫਿਰ ਜਿਹਨੂੰ ਆਪਾਂ ਮਹਾਯੁੱਧ ਜਾਂ ਤੀਜੀ ਵੱਡੀ ਸੰਸਾਰ ਜੰਗ ਕਹਿੰਦੇ ਆ, ਉਹਦੇ ਹਾਲਾਤ ਬਣਦੇ ਸੀ ਕਿ ਉਹ ਜੰਗ ਸ਼ੁਰੂ ਹੋ ਸਕਦੀ ਹੈ।
ਜੀ।
ਤੋ ਮੈਨੂੰ ਲੱਗਦੀ ਹੈ ਫਿਰ ਅਮਰੀਕਾ ਨੂੰ ਵੀ ਇਸ ਗੱਲ ਦਾ ਫਿਕਰ ਪਿਆ ਹੋਣਾ, ਟਰੰਪ ਸਾਹਿਬ ਨੂੰ ਵੀ, ਕਿਉਂਕਿ ਟਰੰਪ ਦਾ ਬੀਤੇ ਦੇ ਵਿੱਚ ਜਿਹੜਾ ਸਟੈਂਡ ਰਿਹਾ ਨਾ ਚੰਦੀ ਸਾਹਿਬ, ਉਹ ਰਿਹਾ ਕਿ ਜਿਹੜੀ ਲੜਾਈ ਹੈ, ਅਸੀਂ ਕਿਸੇ ਦੀ ਲੜਾਈ ਕਿਉਂ ਲੜੀਏ?
ਬਿਲਕੁਲ ਜੀ।
ਅਮਰੀਕੀ ਫੌਜ ਨੂੰ ਜਾਂ ਅਮਰੀਕਾ ਨੂੰ ਅਸੀਂ ਲੜਾਈ ਦੇ ਵਿੱਚ ਕਿਉਂ ਝੋਕੀਏ? ਉਸ ਨੁਕਸਾਨ ਸਾਡਾ ਹੁੰਦਾ, ਆਰਥਿਕ ਤੌਰ ਤੇ ਟੁੱਟ ਜਾਂਗੇ ਅਸੀਂ। ਅਸੀਂ ਨਹੀਂ ਇਹਦੀ ਗੱਲ ਕਰਦੇ ਔਰ ਉਹਦੇ ਤੇ ਇਹਨੇ ਗੱਲ ਕੀਤੀ ਵੀ ਨਹੀਂ ਸੀ ਪਹਿਲੀ ਟੈਨਿਓਰ ਦੇ ਵਿੱਚ, ਪਰ ਹੁਣ ਉਹ ਜੇ ਇਸ ਪਾਸੇ ਨੂੰ ਤੁਰਿਆ ਹੋਇਆ ਤਾਂ ਉਹ ਯਹੂਦੀ ਲਾਬੀ ਹੈ ਜਿਹੜੇ ਉਹਦੇ ਦਬਾਅ ਕਾਰਨ ਤੁਰਿਆ ਹੋਇਆ ਸੀ।
ਹੂੰ ਹੂੰ
ਪਰ ਹੁਣ ਜਦੋਂ ਪ੍ਰੈਸ਼ਰ ਬਿਲਡ ਹੋ ਰਿਹਾ ਸਾਰੇ ਪਾਸਿਆਂ ਤੋਂ ਤੇ ਈਰਾਨ ਨੇ ਜਿਵੇਂ ਦੰਦ ਖੱਟੇ ਕੀਤੇ ਹੈ, ਉਹਦੇ ਚੱਲਦਿਆਂ ਇਹ ਲੱਗਦੀ ਹੈ ਕਿ ਥੋੜਾ ਜਿਹਾ ਜਿਹੜਾ ਫਿਰ ਉਹ ਬੈਕ ਗੇਅਰ ਵੀ ਪਾਉਣਾ ਪੈ ਜਾਂਦਾ ਵੀ ਹੁਣ ਪਿਛਾਂਹ ਹਟ ਜਾਓ।
ਜੀ ਜੀ ਜੀ
ਹੁਣ ਇਹਨਾਂ ਨੇ ਐਲਾਨ ਤਾਂ ਕਰ ਦਿੱਤਾ, ਐਲਾਨ ਦੇ ਉੱਤੇ ਸੱਚਾਈ ਕਿੰਨੀ ਕੁ ਹੈ ਇਹਦੇ ਤੇ ਆਪਾਂ ਹਜੇ ਕਹਿ ਨਹੀਂ ਸਕਦੇ, ਪਰ ਹੋਰ ਦੋ ਘੰਟੇ ਤੱਕ ਪਤਾ ਲੱਗ ਜਾਊਗਾ ਕਿ ਜਿਹੜਾ ਉਹਨਾਂ ਨੇ ਐਲਾਨ ਕੀਤਾ ਕੀ ਇਹ ਜੰਗਬੰਦੀ ਹੁੰਦੀ ਵੀ ਹੈ ਜਾਂ ਨਹੀਂ ਹੁੰਦੀ। ਪਰ ਇਹ ਮੰਨਣਾ ਪਊਗਾ ਕਿ ਈਰਾਨ ਨੇ ਦਿਖਾ ਦਿੱਤਾ ਹੈ ਕਿ ਦੁਨੀਆ ਦੇ ਵਿੱਚ ਇੱਕ ਅਜਿਹੀ ਤਾਕਤ ਵੀ ਹੈਗੀ ਜਿਹੜੀ ਵੱਡੇ ਤੋਂ ਵੱਡੇ ਖੜਪੰਚ ਨੂੰ ਵੀ ਜਿਹੜਾ ਕਰਾਰਾ ਜਵਾਬ ਦੇ ਸਕਦੀ ਹੈ।
ਹੂੰ
ਕਤਰ ਦੇ ਵਿੱਚ ਜਿਹੜੀ ਇਹਨਾਂ ਨੇ ਜਿਹੜੀਆਂ ਮਿਜ਼ਾਈਲ ਲਈ ਹਮਲਾ ਕੀਤਾ ਹੈ, ਉਹ ਇਹ ਕਹਿ ਸਕਦੇ ਹਾਂ ਕਿ ਆਪਣੀ ਹੋਂਦ ਨੂੰ ਜਤਲਾਉਣ ਦਾ ਇੱਕ ਬਹੁਤ ਵਧੀਆ ਤਰੀਕਾ ਸੀ ਉਹਨਾਂ ਦਾ ਤੇ ਉਹਨਾਂ ਨੇ ਦਿਖਾ ਦਿੱਤਾ ਹੈ ਜੀ।
ਆ ਢਿੱਲੋਂ ਸਾਹਿਬ, ਜਿਹੜੀਆਂ ਕਾਫੀ ਕੰਟਰੀਆਂ ਦੀਆਂ ਜਿਹੜੀਆਂ ਫਲਾਈਟਾਂ ਆ, ਉਹਨਾਂ ਦੇ ਰੂਟ ਚੇਂਜ ਕੀਤੇ ਗਏ। ਏਅਰ ਇੰਡੀਆ ਨੇ ਵੀ ਜਿਹੜਾ ਇਹ ਰੋਕ ਦਿੱਤਾ ਆ ਤੇ ਕਾਫੀ ਜ਼ਿਆਦਾ।